ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪੰਜਾਬ ਦੇ ਦਿਲ 'ਚ, ਜਿੱਥੇ ਹਰ ਸਾਲ ਲੱਗਦਾ ਹੈ ਵੱਡਾ ਮੇਲਾ, ਮੇਲਾ ਛਪਾਰ ਦਾ, ਜਿਹੜਾ ਕਿ ਇੱਕ ਐਸਾ ਮੇਲਾ ਹੈ, ਤਿਉਹਾਰ ਨਹੀਂ, ਬਹੁਤ ਸਾਰੀਆਂ ਰਸਮਾਂ ਵੀ ਇਹਦੇ ਨਾਲ ਪੂਜੀਆਂ ਜਾਂਦੀਆਂ ਨੇ। ਇਹਦੇ ਵਿੱਚ ਸੱਭਿਆਚਾਰਕ ਵੀ ਆ, ਇਤਿਹਾਸ ਵੀ ਆ, ਸਾਰਾ ਕੁਛ ਆ। ਅਗਰ ਇਹਦੇ ਮੇਲੇ ਦੀ ਆਪਾਂ ਸ਼ੁਰੂਆਤ ਦੀ ਗੱਲ ਕਰੀਏ ਵੀ ਸ਼ੁਰੂਆਤ ਕਿੱਥੋਂ ਹੋਈ ਸੀ, ਡੇਢ ਸੌ ਸਾਲ ਪਹਿਲਾਂ ਹੋਈ ਸੀ। ਇੱਕ ਛੋਟੀ ਜਿਹੀ ਭਗਤਾਂ ਦੀ ਟੋਲੀ ਨੇ ਗੁੱਗਾ ਪੀਰ ਦੀ ਯਾਦ ਵਿੱਚ ਇੱਕ ਧਾਰਮਿਕ ਇਕੱਠ ਕੀਤਾ ਸੀਗਾ। ਜੇ ਇਹ ਆਪਣੇ ਇਹਨਾਂ ਦਾ ਪਿਛੋਕੜ ਹੈਗਾ ਵਾ ਰਾਜਸਥਾਨ ਏਰੀਏ ਦਾ, ਚੌਹਾਨ ਰਾਜਪੂਤ ਸੀਗੇ ਜਿਹੜੇ ਸੱਪਾਂ ਦੀਆਂ ਸ਼ਕਤੀਆਂ ਰੱਖਦੇ ਸੀ, ਉਹਨਾਂ ਕੋਲ ਸੱਪਾਂ ਦੀ ਸ਼ਕਤੀ ਸੀਗੀ। ਇਹਨਾਂ ਨੂੰ ਕਹਾਣੀ ਅਨੁਸਾਰ ਇੱਕ ਗੁੱਗਾ ਪੀਰ ਸੀ, ਆਪਣੇ ਘੋੜੇ ਸਮੇਤ ਧਰਤੀ ਦੇ ਵਿੱਚ ਸਮਾ ਗਏ ਸੀ। ਅਸੀਂ ਵੀ ਅੱਜ ਚੱਲ ਪਏ ਸੀਗੇ, ਪਿੰਡ ਸਹੌਲੀ ਤੋਂ ਸਟਾਰਟ ਕੀਤਾ। ਸਹੌਲੀ ਤੋਂ ਅਗਰ ਜਾਂਦੇ ਸਾਰ ਆਪਾਂ ਆਉਂਦਾ ਰਸਤੇ ਦੇ ਵਿੱਚ ਸਰਾਭਾ ਪਿੰਡ ਆਉਂਦਾ, ਸਰਾਭੇ ਤੋਂ ਆਪਣਾ ਆ ਜਾਂਦਾ ਪੱਖੋਵਾਲ, ਪੱਖੋਵਾਲ ਤੋਂ ਬਾਅਦ ਜੰਡ, ਲਤਾਲਾ, ਡਾਂਗੋਂ, ਤਿੰਨ ਚਾਰ ਪਿੰਡ ਆਉਂਦੇ ਆ। ਅਖੀਰ ਆਪਣਾ ਲਾਸਟ 'ਤੇ ਪਿੰਡ ਆਉਂਦਾ ਛਪਾਰ। ਅਖੀਰ ਅਸੀਂ ਪਹੁੰਚ ਚੁੱਕੇ ਸੀ ਪਿੰਡ ਛਪਾਰ, ਜਿੱਥੇ ਬਹੁਤ ਵੱਡਾ ਮੇਲਾ ਲੱਗਦਾ ਹੈ। ਸੱਜੇ ਹੱਥ ਮੁੜ ਕੇ ਛਪਾਰ ਵੱਲ ਨੂੰ ਚਲੇ ਜਾਂਦਾ ਹੈ, ਇਹ ਸਾਰਾ ਪਿੰਡ ਛਪਾਰ ਆ। ਉਹ ਅੱਗੇ ਜਿਹੜਾ ਲੈਫਟ ਸਾਈਡ ਮੁੜਦੇ ਆ, ਖੱਬੇ ਹੱਥ ਆਪਣੇ ਅਹਿਮਦਗੜ੍ਹ ਅਹਿਮਦਗੜ੍ਹ ਨੂੰ ਸੜਕ ਜਾਂਦੀ ਹੈ।
ਮੀਂਹ ਪੈਣ ਦੇ ਬਾਵਜੂਦ ਵੀ ਸਾਰੀਆਂ ਜਿਹੜੇ ਝੂਲੇ ਵਾਲੇ ਨੇ ਸਾਰੇ ਮਤਲਬ ਆਪਣਾ ਆਪਣਾ ਸੈੱਟ ਕਰੀ ਜਾਂਦੇ ਨੇ। ਵੱਡੀਆਂ ਮਸ਼ੀਨਾਂ, ਵੱਡੀਆਂ ਕਰੇਨਾਂ ਲੱਗੀਆਂ ਹੋਈਆਂ ਨੇ ਸਾਰਾ ਕੁਝ ਸੈੱਟ ਕਰਨ। ਮਤਲਬ ਤਕਰੀਬਨ ਇਹ ਮੇਲਾ ਜਿਹੜਾ ਵਾ ਐਕਚੁਅਲ ਦੇ ਵਿੱਚ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਟਾਰਟ ਹੋ ਜਾਣਾ ਵਾ ਅਤੇ ਸ਼ਾਇਦ ਮੇਬੀ ਸ਼ਾਇਦ ਉਦੋਂ ਸਾਰਾ ਮੌਸਮ ਵੀ ਸੈੱਟ ਹੋ ਜਾਵੇ, ਮੌਸਮ ਵਧੀਆ ਹੋ ਜਾਵੇ, ਹੈ ਨਾ, ਬਾਰਿਸ਼ ਨਾ ਪਵੇ ਤਾਂ ਬਹੁਤ ਘੱਟ ਹੋਵੇਗਾ। ਪਰ ਅਗਰ ਅਖੀਰ ਅਸੀਂ ਪਹੁੰਚ ਸਕੇ ਅਤੇ ਉਹ ਜਗ੍ਹਾ 'ਤੇ ਜਿੱਥੇ ਗੁੱਗਾ ਪੀਰ ਜੀ ਦੀ ਜਗ੍ਹਾ ਬਣੀ ਹੋਈ ਹੈ, ਜਿੱਥੇ ਹਜ਼ਾਰਾਂ ਸੈਂਕੜੇ ਲੋਕ ਆ ਕੇ ਮੱਥਾ ਟੇਕਦੇ ਨੇ। ਇੱਥੇ ਪ੍ਰਸ਼ਾਦ ਮਿਲਦਾ ਹੈ, ਮਿੱਟੀ ਕੱਢਣਾ ਕਹਿੰਦੇ ਆ, ਮਤਲਬ ਉਰੇ ਆ ਕੇ ਲੋਕ ਮਿੱਟੀ ਕੱਢਦੇ ਨੇ, ਜਿਹੜੇ ਮਤਲਬ ਕਿਸੇ ਵੀ ਤਰ੍ਹਾਂ ਦੇ ਸੱਪ ਤੋਂ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ, ਜਿਵੇਂ ਮਿੱਟੀ ਲੱਗ ਜਾਂਦੀ ਹੈ ਕਈਆਂ ਦੇ, ਕੋਈ ਸਕਿੰਨ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਫਿਰ ਕੋਈ ਹੋਰ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ ਹੈ, ਤਾਂ ਲੋਕ ਸੁੱਖਾਂ ਸੁੱਖ ਕੇ ਉਰੇ ਮਤਲਬ ਲੋਕਾਂ ਦੀ ਆਸ ਆ ਵੀ ਉਰੇ ਆ ਕੇ ਸਾਰਾ ਕੁਛ ਸੈੱਟ ਹੋ ਜਾਂਦਾ ਵਾ। ਅਖੀਰ ਅਸੀਂ ਵੀ ਮੱਥਾ ਟੇਕਿਆ, ਮਿੱਟੀ ਕੱਢੀ, ਬਾਬਾ ਜੀ ਦਾ ਪ੍ਰਸ਼ਾਦ ਲਿਆ, ਸਾਰੇ ਪਾਸੇ ਦੇਖਿਆ, ਕਿਉਂਕਿ ਬਾਅਦ ਵਾਲੇ ਦਿਨਾਂ ਵਿੱਚ ਬਹੁਤ ਭੀੜ ਹੋ ਜਾਂਦੀ ਹੈ, ਉਰੇ ਮੱਥਾ ਟੇਕਣ ਨੂੰ ਜਗ੍ਹਾ ਨਹੀਂ ਮਿਲਦੀ, ਮਤਲਬ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਉਰੇ, ਬਹੁਤ ਇਕੱਠ ਹੁੰਦਾ। ਜਦੋਂ ਛੋਟੇ ਹੁੰਦੇ ਆਉਂਦੇ ਹੁੰਦੇ ਸੀਗੇ ਉਰੇ ਬਹੁਤ ਮਤਲਬ ਰੈਲੀਆਂ ਹੁੰਦੀਆਂ ਸੀ, ਪੋਲੀਟਿਕਸ ਵਾਲੇ ਆਉਂਦੇ ਹੁੰਦੇ ਸੀ। ਮੈਨੂੰ ਛੋਟੇ ਹੁੰਦੇ ਨੂੰ ਯਾਦ ਆ, ਰੈਲੀਆਂ 'ਤੇ ਆਉਣਾ, ਬੱਸਾਂ ਬਹੁਤ ਭਰੀਆਂ ਹੋਣੀਆਂ, ਉਹ ਮੱਲੋ ਮੱਲੀ ਇਕੱਠ ਹੋ ਜਾਂਦੇ ਸੀ। ਸਿਆਸੀ ਜਿਹੜਾ ਦਬਦਬਾ ਸੀ ਬਹੁਤ ਸੀ। ਇਹ ਮੇਰੇ ਹਿਸਾਬ ਨਾਲ ਦੋ ਤਿੰਨ ਸਾਲ ਹੋ ਗਏ, ਚਾਰ ਸਾਲ, ਪੰਜ ਸਾਲ ਹੀ ਹੋ ਗਏ ਹੋਣੇ ਆ ਵੀ ਇੱਥੇ ਰੈਲੀਆਂ ਕਰਨਾ ਬੰਦ ਕਰਤਾ। ਇਹ ਇੱਕ ਇਤਿਹਾਸਕ ਮੇਲਾ ਵਾ, ਇਹਨੂੰ ਮਤਲਬ ਇੱਕ ਸਿਆਸੀ ਮੁੱਦੇ ਤੋਂ ਪਰੇ ਹਟ ਕੇ ਕਰਵਾ।
ਅਖੀਰ ਅਸੀਂ ਵੀ ਅੱਜ ਵਾਪਸ ਮੁੜ ਆਏ ਆਪਣੇ ਪਿੰਡ ਸਹੌਲੀ, ਸਾਡੇ ਪਿੰਡ ਦੀ ਨਹਿਰ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਹੋ ਸਕੇ ਤਾਂ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਰੱਬ ਰਾਖਾ।